ਆਪਲਾ ਯਕੀਨ ਸਾਰਾ ਮਾਮਲਾ ਸੀ ਅੱਜ ਨਾਲ ਹੀ ਸਾਡੀ ਜਿਵੇਂ ਤੁਸੀਂ ਜਾਣਦੇ ਹੋ ਕਿ ਮਾਨਜੋਬ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਤਰਨਤਾਰਨ ਜਿਹੜੇ ਮਾੜੇ ਆਂਸਰਾਂ ਉਹਨਾਂ ਦੇ ਬਖਲਾ ਸਾਡੀ ਲਗਾਤਾਰੇ ਮਿਹਨਤ ਚੱਲ ਰਹੀ ਆ ਕਿ ਜਿਹੜੇ ਆਪ ਸਾਡੇ ਏਰੀਆ ਦੇ ਵਿੱਚ ਕਾਫੀ ਪ੍ਰੋਫਿਟ ਕਮਾਦੇ ਨੇ ਜਾਂ ਹੋਰ ਮੰਗਾਂ ਦੀ ਡਿਮਾਂਡ ਕਰਦੇ ਨੇ ਅੱਜ ਸਾਡੀ ਪੁਲਿਸ ਪਾਰਟੀ ਸੀਏ ਦੀ ਗੰਡੀ ਪਿੰਡ ਖੜੀ ਸੀਗੀ ਤੇ ਉਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਰੱਖ ਵੱਲੋਂ ਅਮਰਥਰ ਦੇ ਹਾਦੀ ਦੇ ਵੱਲੋਂ ਕੁ ਬੰਦੇ ਆ ਰਹੇ ਨੇ ਕਿ ਤੁਸੀਂ ਰੱਖ ਕੌਂਨ ਵਿੱਚ ਨਾਕਾ ਲਾਇਆ ਜਾਵੇ ਸੂਏ ਨਹਿਰ ਦੇ ਉੱਤੇ ਤੇ ਤੁਹਾਨੂੰ ਕੁਛ ਨਾ ਕੁਛ ਪ੍ਰਾਪਤੀ ਹੋ ਸਕਦੀ ਆ ਤੇ ਜਦੋਂ ਸਾਡੀ ਸ਼ੀਰ ਦੀ ਟੀਮ ਨੇ ਰੱਖਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ ਦੋ ਬੰਦੇ ਮੋਟਰਸਾਈਕਲ ਦੇ ਉੱਤੇ ਆਏ ਤੇ ਉਹਨਾਂ ਨੇ ਆ ਤੁਸੀਂ ਜਾਣਦੇ ਹੋ ਕੱਚੀ ਪਰੇੜੇ ਵਾਲੀ ਮੋਟਰਸਾਈਕਲ ਮੋੜਦਿਆਂ ਸਾਰੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰਨੇ ਸਟਾਰਟ ਕਰ ਦਿੱਤੇ ਤੇ ਜਦੋਂ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਇੱਕ ਬੰਦੇ ਦੀ ਲੱਤ ਉੱਤੇ ਗੋਲੀ ਲੱਗੀ ਆ ਇਹ ਦੋ ਬੰਦੇ ਨੇ ਇੱਕ ਦਾ ਨਾਂ ਹੈਗਾ ਆ ਜੀ ਸੁਖਦੇਵ ਸਿੰਘ ਦੂਜੇ ਦਾ ਨਾਂ ਹੈਗਾ ਆ ਸਵਰਨ ਕੁਮਾਰ ਜਿਹੜਾ ਸੁਖਦੇਵ ਸਿੰਘ ਆ ਉਹ ਇੰਜਰਡ ਹੋਇਆ ਤੇ ਉਹਨੂੰ ਇਮੀਡੀਏਟਲੀ ਇੱਥੋਂ ਹਸਪੀਟਲ ਰੇਫਰ ਕਰ ਦਿੱਤਾ ਗਿਆ ਸਰ ਇਹ ਨੈਟਵਰਕ ਕਿਹਣਾ ਚਲਾਉਂਦੇ ਸੀ ਜਰ ਵੈਪਨ ਵੁੱਪਨ ਸਾਰੇ ਮਗਾਉਂਦੇ ਸੀ ਇਹਨਾਂ ਕੋਲ ਦੋ ਵੈਪਨ ਇੰਪੋਰਟੈਂਟਸ ਮਿਲੇ ਨੇ ਜੀ ਇੱਕ 9mm ਬਲੌਕ 7 ਜਿੰਦਾ ਕਾਰਤੂਸ ਮਿਲੇ ਨੇ 3 ਰੌਂ ਦੇ ਨਾਲ ਬਲੋਂ ਫਾਇਰ ਕੀਤੇ ਗਏ ਨੇ ਨੀਅਰ ਅਬਾਊਟ 97000 ਰੁਪਇਆ ਇਹਨਾਂ ਦੀ ਜੇਬ ਦੇ ਵਿੱਚੋਂ ਸਾਨੂੰ ਪੈਸੇ ਬਰਾਮਦ ਹੋਏ ਆ ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਕਿ ਜਿਹੜੀ ਮੁੱਢਲੀ ਪੁਸ਼ਕਸ਼ ਆ ਉਹਦੇ ਵਿੱਚ ਇਹ ਚੀਜ਼ ਆਈ ਆ ਕਿ ਇਹ ਪਾਕਿਸਤਾਨ ਦੇ ਉਤੋਂ ਬਲੌਕ ਮਗਾ ਕੇ ਤੇ ਤਰਨਤਨ ਜ਼ਿਲ੍ਹੇ ਦੇ ਵਿੱਚ ਸਪਲਾਈਰ ਕਰਦੇ ਸੀ